ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਹੋ ਗਏ ਰੈਡੀ ਹੁਣ, ਨਹਾ ਧੋ ਕੇ ਤਿਆਰ ਹੋ ਗਏ, ਕਿਉਂਕਿ ਹੁਣ ਦੀਦੀ ਹੁਣਾਂ ਨੇ ਆਉਣਾ ਸੀਗਾ ਤੇ ਰੱਖੜੀ ਬੰਨ੍ਹਣ ਲਈ। ਕੱਲ੍ਹ ਨੂੰ ਆਪਾਂ ਜਾਵਾਂਗੇ ਪਿੰਡ ਤੇ ਅੱਜ ਹੁਣ ਦੀਦੀ ਹੁਣਾਂ ਨੂੰ ਬੁਲਾਇਆ ਸੀਗਾ। ਤੇ ਖਾਣਾ ਦਾਣਾ ਸਾਰਾ ਤਿਆਰ ਕਰੀ ਬੈਠੇ ਆ ਹਨਾ, ਸਭ ਬਣਾ ਕੇ ਤਿਆਰ ਹੋ ਕੇ ਸਾਰਾ। ਪਹਿਲਾਂ ਕਿਚਨ ਦਾ ਨਿਬੇੜਿਆ, ਫਿਰ ਉਸ ਤੋਂ ਬਾਅਦ ਖੁਦ ਆਪਦੇ ਤੇ ਥੋੜ੍ਹਾ ਜਿਹਾ ਟਾਈਮ ਲਾਇਆ, ਤੇ ਕਿਉਂਕਿ ਖੁਦ ਵੀ ਬੰਦਾ ਥੋੜ੍ਹਾ ਜਿਹਾ ਵਧੀਆ ਲੱਗਣਾ ਚਾਹੀਦਾ ਹਨਾ, ਜ਼ਰੂਰੀ ਹੈ। ਖੁਸ਼ੀ ਨੂੰ ਤਾਂ ਬਹੁਤ ਜ਼ਿਆਦਾ ਚਾਅ ਗਾ, ਤਾਂ ਹਫ਼ਤੇ ਦਾ ਚਾਅ ਗਾ, ਬੂਆ ਹੁਣੀ ਆਉਣਗੇ, ਬੂਆ ਹੁਣੀ ਆਉਣਗੇ ਹਨਾ, ਪਰ ਉਹ ਹਜੇ ਤੱਕ ਨਹੀਂ ਪਹੁੰਚੇ, 1:30 ਵੱਜ ਗਿਆ। ਤੇ ਦੇਖਦੇ ਆ ਫੋਨ ਫਾਨ ਕਰਕੇ ਵੀ ਕਿੱਥੇ ਕਰਦੇ ਆ ਹਨਾ। 1 ਵਜੇ ਦਾ ਟਾਈਮ ਦਿੱਤਾ ਸੀਗਾ, 1:30 ਵੱਜ ਚੁੱਕਿਆ ਤੇ ਮੈਂ ਸਾਰਾ ਉਹਨਾਂ ਦੇ ਆਉਂਦਿਆਂ ਨੂੰ ਨਾ ਖਾਣਾ ਦਾਣਾ ਸਾਰਾ ਤਿਆਰ ਕਰੀ ਬੈਠੀ ਸੀ।
ਜਦੋਂ ਬਾਹਰ ਆ ਕੇ ਦੇਖਿਆ ਤੇ ਦੀਦੀ ਹੁਣੀ ਆ ਗਏ ਸੀਗੇ, ਕਿਉਂਕਿ ਸਾਨੂੰ ਏਸੀ ਰੂਮ 'ਚ ਪਤਾ ਹੀ ਨਹੀਂ ਲੱਗਿਆ ਹਨਾ ਬੈਠਿਆਂ ਨੂੰ ਵੀ ਉਹ ਪਹੁੰਚ ਵੀ ਚੁੱਕੇ ਆ। ਤੇ ਫਿਰ ਆਉਂਦੇ ਸਾਰ ਹੀ ਆਪਾਂ ਨੂੰ ਇਹ ਹੈਗਾ ਵੀ ਚਲੋ ਦੋ ਚਾਰ ਫੋਟੋਆਂ ਫੂਟੋਆਂ ਖਿੱਚ ਲਈਏ ਹਨਾ, ਕਿਉਂਕਿ ਆਉਂਦੇ ਆਉਂਦੇ ਨਾ ਫਰੈਸ਼ ਜਿਹੇ ਹੁੰਦੇ ਆਗੇ ਥੋੜ੍ਹਾ ਜਿਹਾ। ਤੇ ਜਿਵੇਂ ਜਿਵੇਂ ਦਿਨ ਲੰਘਦਾ ਗਾ, ਤਿਵੇਂ ਤਿਵੇਂ ਆਪਾਂ ਸੁਸਤੀ ਜਿਹੀ ਪੈਂਦੀ ਜਾਂਦੀ ਆ ਹਨਾ। ਇਸੇ ਕਰਕੇ ਬੱਚਿਆਂ ਨੂੰ ਅਲੱਗ ਤੋਂ ਆਪਦਾ ਖੇਡਣ ਦਾ ਚਾਅ ਹੋ ਗਿਆ ਹਨਾ, ਕਿਉਂਕਿ ਮਸਾਂ ਜਿਹੇ ਮਿਲੇ ਸੀਗੇ ਸਾਰੇ ਇੱਕ ਦੂਜੇ ਨੂੰ ਹਨਾ। ਤੇ ਖਾਸ ਕਰ ਇਹਨਾਂ ਨੂੰ ਤਾਂ ਸਪੈਸ਼ਲੀ ਚਾਅ ਚੜ੍ਹਿਆ ਰਹਿੰਦਾ ਅੱਡੀ ਹਨਾ। ਤੇ ਸਾਨੂੰ ਤਾਂ ਇੱਕ ਦੂਸਰੇ ਦੇ ਸੂਟਾਂ ਦਾ ਹੀ ਹੁੰਦਾ ਵੀ ਤੂੰ ਕੀ ਪਾਇਆ ਅੱਜ, ਤੂੰ ਕੀ ਪਾਇਆ ਹਨਾ, ਕਿਉਂਕਿ ਕੁੜੀਆਂ ਬੁੜੀਆਂ ਨੂੰ ਤਾਂ ਇਹੀ ਚਾਅ ਹੁੰਦਾ ਸਾਰੀਆਂ ਨੂੰ। ਫਿਰ ਆਪਾਂ ਸੋਚਿਆ ਵੀ ਚਲੋ ਅੰਦਰ ਚੱਲਦੇ ਆਂਗੇ ਹੁਣ ਹਨਾ, ਅੰਦਰ ਚੱਲ ਕੇ ਆਪਾਂ ਰੱਖੜੀ ਵਗੈਰਾ ਬੰਨ੍ਹਦੇ ਆਂਗੇ, ਕਿਉਂਕਿ ਬੱਚਿਆਂ ਨੇ ਇੱਕ ਦੂਸਰੇ ਦੇ ਬੰਨ੍ਹੀ ਤੇ ਦੀਦੀ ਹੁਣਾਂ ਨੇ ਇਹਨਾਂ ਦੇ ਬੰਨ੍ਹੀ ਰੱਖੜੀ ਹਨਾ। ਤੇ ਮਸਾਂ ਜਿਹੀ ਤਿਉਹਾਰ ਆਉਂਦਾ ਗਾ ਹਨਾ, ਸਾਲ ਵੇਟ ਕਰਦੇ ਆ, ਸਾਲ ਬਾਅਦ ਸਾਰੇ ਭੈਣ ਭਰਾ ਇਕੱਠੇ ਹੁੰਦੇ ਆ ਹਨਾ, ਤੇ ਇਕੱਠੇ ਹੋ ਕੇ ਬਹੁਤ ਇੰਜੋਏ ਹੁੰਦਾ ਗਾ, ਵਧੀਆ ਲੱਗਦਾ ਹਨਾ ਵੀ ਇੰਨੇ। ਤੇ ਚਲੋ ਜੀ, ਰੱਖੜੀ ਬੰਨ੍ਹਣ ਤੋਂ ਬਾਅਦ ਆਪਾਂ ਸੋਚਿਆ ਵੀ ਹੁਣ ਸਾਰਿਆਂ ਨੂੰ ਨਾ ਰੋਟੀ ਰੂਟੀ ਖਵਾ ਦਈਏ ਹਨਾ, ਕਿਉਂਕਿ ਸਾਰੇ ਦੂਰੋਂ ਆਏ ਸੀਗੇ ਹਨਾ, ਥੱਕ ਜੇ ਜਾਂਦੇ ਆ ਸਫ਼ਰ ਦੇ ਵਿੱਚ। ਤੇ ਹੁਣ ਮੈਂ ਸਾਰਿਆਂ ਲਈ ਖਾਣਾ ਤਿਆਰ ਕੀਤਾ ਹਨਾ, ਸਪੈਸ਼ਲ ਡਿਸ਼ ਵਗੈਰਾ ਬਣਾਈਆਂ ਸੀਗੀਆਂ ਮੈਂ। ਤੇ ਹੁਣ ਆਪਾਂ ਸਾਰਿਆਂ ਨੂੰ ਖਾਣਾ ਪੀਣਾ ਖਵਾਵਾਂਗੇ। ਤੇ ਮੈਂ ਬਹੁਤ ਰੀਝ ਲਾਈ ਸੀ, ਸੁਬਾਹ ਦੀ ਮੈਂ ਲੱਗੀ ਹੋਈ ਸੀਗੀ, ਬਹੁਤ ਰੀਝ ਨਾਲ ਖਾਣਾ ਪੀਣਾ ਸਾਰਾ ਮੈਂ ਆਪਦੇ ਹੱਥੀਂ ਤਿਆਰ ਕੀਤਾ ਸੀਗਾ ਹਨਾ। ਤੇ ਮੈਨੂੰ ਇਹ ਸੀਗਾ ਵੀ ਉਹਨਾਂ ਨੂੰ ਪਸੰਦ ਆ ਜੇ ਸਾਰਿਆਂ ਨੂੰ। ਤੇ ਉਹੀ ਗੱਲ ਹਨਾ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਹਨਾ, ਤੇ ਸਾਰੇ ਮੰਨ ਗਏ ਵੀ ਹਾਂ ਸਿੰਮੀ ਤੈਨੂੰ ਬਣਾਉਣਾ ਆ ਗਿਆ ਸਾਰਾ। ਫਿਰ ਅਸੀਂ ਖਾਣਾ ਖੂਣਾ ਖਾਣ ਤੋਂ ਬਾਅਦ ਫੇਰ ਤੋਂ ਬਾਹਰ ਆ ਗਏ, ਥੋੜ੍ਹਾ ਟਹਿਲ ਲਾਂਗੇ ਹਨਾ, ਵੀ ਚਲੋ ਥੋੜ੍ਹਾ ਜਿਹਾ ਖਾਣਾ ਖੂਣਾ ਸੈੱਟ ਹੋ ਜੂ, ਹਜਮ ਹੋ ਜੂਗਾ ਹਨਾ। ਤੇ ਫਿਰ ਅਸੀਂ ਇੱਥੇ ਵੀ ਥੋੜ੍ਹੀਆਂ ਜਿਹੀਆਂ ਇੱਕ ਦੂਸਰੇ ਨੂੰ ਰੱਖੜੀਆਂ ਦਿਖਾਈ ਗਏ ਹਨਾ, ਵੀ ਤੂੰ ਕੀ ਲੈ ਕੇ ਆਈ, ਤੂੰ ਕੀ ਲੈ ਕੇ ਆਈ ਭਾਈ, ਹੈਂ। ਤੇ ਆਪਸ ਵਿੱਚ ਗੱਲਾਂ ਬਾਤਾਂ ਮਾਰੀਆਂ, ਟਾਈਮ ਸਪੈਂਡ ਕੀਤਾ, ਕਿਉਂਕਿ ਮੌਸਮ ਠੰਡਾ ਸੀਗਾ ਹਨਾ, ਗਰਮੀ ਦਾ ਅਹਿਸਾਸ ਨਹੀਂ ਹੋ ਰਿਹਾ ਸੀਗਾ, ਬਹੁਤ ਸੋਹਣਾ ਮੌਸਮ ਸੀਗਾ ਬਾਰਿਸ਼ ਵਾਲਾ। ਤੇ ਅਸੀਂ ਫਿਰ ਇੱਥੇ ਸਾਰਿਆਂ ਨੇ ਇਕੱਲੇ ਇਕੱਲੇ ਫੋਟੋਆਂ ਫੂਟੋਆਂ ਵੀ ਖਿੱਚੀਆਂ ਸੀਗੀਆਂ ਕਾਫੀ ਤਰ੍ਹਾਂ ਦੀਆਂ ਹਨਾ, ਤੇ ਵੀਡੀਓਜ਼ ਕਲਿੱਪ ਬਣਾਈਆਂ ਹਨਾ। ਤੇ ਮੰਮੀ ਵਿਚਾਰੀ ਥੋੜ੍ਹੀ ਜਿਹੀ ਅੱਜ ਡਾਊਨ ਜਿਹੀ ਸੀਗੀ ਹਨਾ, ਕਿਉਂਕਿ ਮੰਮੀ ਦੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ। ਤੇ ਬਾਕੀ ਸਾਰੇ ਵਧੀਆ ਆਪਦਾ ਆਪਦਾ ਇੰਜੋਏ ਕਰ ਰਹੇ ਸੀ ਨਾ। ਇਹ ਸਾਡੀ ਟੋਪਰ ਆ, ਹੁਣ ਇਹ ਟੋਪਰ ਨਹੀਂ ਕਹਾਉਣ ਦਿੰਦੀ, ਹੁਣ ਇਹ ਕਹਿੰਦੀ ਆ ਮੈਂ ਥਾਪਰ ਯੂਨੀਵਰਸਿਟੀ ਦੀ ਸਟੂਡੈਂਟ ਆ। ਹੁਣ ਇਹ ਟੋਪਰ ਨਹੀਂ ਰਹੀ, ਥਾਪਰ ਯੂਨੀਵਰਸਿਟੀ ਦੀ ਸਟੂਡੈਂਟ ਬਣ ਗਈ ਹਨਾ। ਤੇ ਉੱਥੇ ਵੀ ਵਧੀਆ ਕਰਮਾਂ ਵਾਲਿਆਂ ਨੂੰ ਐਡਮਿਸ਼ਨ ਮਿਲਦੀ ਆ ਹਨਾ, ਇਹਦੀ ਮਿਹਨਤ ਆ। ਤੇ ਬੱਚਿਆਂ ਨੂੰ ਅਲੱਗ ਤੋਂ ਚਾਅ ਸੀਗਾ, ਬੱਚੇ ਆਪਸ ਵਿੱਚ ਇੱਕ ਦੂਸਰੇ ਨੂੰ ਆਪਦੇ ਖਿਡੌਣੇ ਦਿਖਾ ਰਹੇ ਸੀਗੇ ਨਾ, ਖੇਡ ਰਹੇ ਸੀਗੇ। ਤੇ ਹੁਣ ਸਾਡੇ ਚੋਂ ਨਾ ਇੱਕ ਬੰਦਾ ਮਿਸ ਸੀਗਾ, ਅਸੀਂ ਸੋਚਿਆ ਵੀ ਚਲੋ ਅੰਦਰ ਜਾ ਕੇ ਲੱਭਦੇ ਆਂਗੇ ਹਨਾ। ਤੇ ਪਤਾ ਕੀ ਆ, ਹੁਣ ਸਾਲ ਬਾਅਦ ਜਦੋਂ ਐਂ ਇਕੱਠੇ ਹੁੰਦੇ ਆ ਨਾ, ਅਲੱਗ ਜਿਹੇ ਦਾ ਐਂ ਬਹੁਤ ਵਧੀਆ ਤਿਉਹਾਰਾਂ ਜਿਹੀ ਵਾਲੀ ਫੀਲ ਆਉਂਦੀ ਆ ਹੈ ਨਾ, ਜਦੋਂ ਸਾਰੇ ਜਾਣੇ ਇਕੱਠੇ ਹੋਣ ਭੈਣ ਭਰਾ ਹੈ ਨਾ, ਤੇ ਜੀਅ ਲੱਗਦਾ, ਵੱਖਰਾ ਹੀ ਦਿਨ ਜਿਹਾ ਹੁੰਦਾ ਗਾ ਹੈ ਨਾ, ਵਿਆਹ ਜਿੰਨਾ ਚਾਅ ਚੜ੍ਹਿਆ ਹੁੰਦਾ ਸਾਰਿਆਂ ਨੂੰ। ਤੇ ਸਾਡਾ ਉਹ ਬੰਦਾ ਜਿਹੜਾ ਮਿਸ ਸੀਗਾ, ਉਹ ਅੰਦਰ ਫਿਰ ਰਿਹਾ ਸੀਗਾ ਇੱਥੇ। ਆਹ ਦੇਖੋ, ਆਹ ਦਿਖਾਉਂਦੇ ਹਾਂ ਤੁਹਾਨੂੰ, ਇਹ ਅੰਦਰ ਹੀ ਰਹਿ ਗਿਆ ਸੀ ਸਾਡਾ ਇੱਕ ਬੰਦਾ ਹੈ ਨਾ। ਤੇ ਚਲੋ ਜੀ, ਹੁਣ ਸਾਰਿਆਂ ਨੇ ਰੋਟੀ ਰੂਟੀ ਖਾਣ ਤੋਂ ਬਾਅਦ ਸੋਚਿਆ ਵੀ ਚਲੋ ਰੈਸਟ ਕਰਦੇ ਹਾਂ ਹੈ ਨਾ, ਆਪਦੇ ਆਪਦੇ ਮੰਜੇ ਮੁੰਜੇ ਜਿੱਥੇ ਵੀ ਜਿਹਨੂੰ ਜਗ੍ਹਾ ਮਿਲੀ ਹੈ ਨਾ। ਮੰਮੀ ਤੇ ਖੁਸ਼ੀ ਮੰਜੀ 'ਤੇ ਐਡਜਸਟ ਹੋ ਗਈਆਂ, ਭਾਜੀ ਹੁਣੀ, ਰੀਵੂ ਹੁਣੀ ਤੇ ਦੀਦੀ ਹੁਣੀ ਸਾਰੇ ਜਾਣੇ ਸੋ ਰਹੇ ਸੀ, ਨੀਂਦਾਂ ਕੱਢ ਰਹੇ ਸੀਗੇ ਹੈ ਨਾ। ਦੀਦੀ ਹੁਣੀ ਤਾਂ ਸੋਫੇ 'ਤੇ ਹੀ ਪੈ ਗਏ ਸੀਗੇ। ਤੇ ਪਰ ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ, ਮੈਂ ਦੁਪਹਿਰ ਦੇ ਟਾਈਮ ਆਈਂ ਜਾਗਦੀ ਰਹਿੰਦੀ ਹੁੰਦੀ ਹਾਂ ਹੈ ਨਾ, ਕਿਉਂਕਿ ਮੈਂ ਕਦੇ ਵੀ ਦੁਪਹਿਰ ਦੇ ਟਾਈਮ ਸੌਂਦੀ ਨਹੀਂ, ਦਿਨ ਦੇ ਵਿੱਚ ਸਪੈਸ਼ਲੀ। ਤੇ ਕਿਉਂਕਿ ਬਥੇਰੀ ਰਾਤ ਪਈ ਹੁੰਦੀ ਆ ਨਾ ਸੌਣ ਨੂੰ, ਤੇ ਦਿਨੇ ਤਾਂ ਮੈਨੂੰ ਐਂ ਹੁੰਦਾ ਵੀ ਬਸ ਕੰਮ ਕਰੀ ਜਾਓ। ਚਾਹ ਦੀ ਮੈਨੂੰ ਤੋੜ ਲੱਗ ਰਹੀ ਸੀ ਹੁਣ। ਜਿਵੇਂ ਜਿਵੇਂ ਸਾਰੇ ਉੱਠਣ ਲੱਗੇ ਤੇ ਤਿਵੇਂ ਤਿਵੇਂ ਫਿਰ ਮੈਨੂੰ ਵੀ ਐਵੇਂ ਵੀ ਚਾਹ ਬਣਾ ਲਈਏ ਚਲੋ ਹੁਣ, ਚਾਹ ਦੇ ਨਾਲ ਮਿੱਠਾ ਵਗੈਰਾ, ਸਨੈਕਸ ਵਗੈਰਾ ਮੈਂ ਕੁਛ ਨਾ ਕੁਛ ਬਣਾ ਕੇ ਦਿੱਤਾ ਦੀਦੀ ਹੁਣਾਂ ਨੂੰ, ਸਾਰਿਆਂ ਨੂੰ ਖਵਾਇਆ ਹੈ ਨਾ। ਤੇ ਇੰਨੇ ਨੂੰ ਸੀਰਤ ਵੀ ਆ ਗਈ ਸੀਗੀ। ਸੀਰਤ ਵੀਰੇ ਕੇ ਵੱਲ ਗਈ ਹੋਈ ਸੀਗੀ, ਉੱਧਰ ਬੱਚੇ ਜ਼ਿਆਦਾ ਨੇ, ਉੱਧਰ ਖੇਡ ਰਹੀ ਸੀਗੀ। ਤੇ ਫਿਰ ਮੈਂ ਵੀ ਚਾਹ ਪੀ ਲਈ ਤੇ ਚਾਹ ਪੀ ਕੇ ਥੋੜ੍ਹੀ ਜਿਹੀ ਮੈਨੂੰ ਰਾਹਤ ਜਿਹੀ ਮਿਲੀ ਹੈ ਨਾ, ਕਿਉਂਕਿ ਮੈਨੂੰ ਰੋਟੀ ਨਾ ਮਿਲੇ ਸਰ ਜੂ, ਪਰ ਚਾਹ ਬਿਨਾਂ ਨਹੀਂ ਸਰ ਸਕਦਾ, ਚਾਹ ਜ਼ਰੂਰੀ ਹੈ ਹੈ ਨਾ। ਤੇ ਚਲੋ ਜੀ, ਫਿਰ ਇੰਨੇ ਨੂੰ ਦੀਦੀ ਹੁਣਾਂ ਨੇ ਕਰ ਲਈ ਤਿਆਰੀ, ਕਿਉਂਕਿ ਅੱਗੇ ਦੀਦੀ ਦੀ ਵੀ ਨਣਦ ਨੇ ਆਉਣਾ ਸੀਗਾ ਹੈ ਨਾ, ਇਸੇ ਕਰਕੇ ਉਹਨਾਂ ਨੂੰ ਇਹ ਸੀ ਵੀ ਚਲੋ ਮੈਂ ਵੀ ਟਾਈਮ ਨਾਲ ਜਾਊਂਗੀ ਘਰੇ ਹੈ ਨਾ, ਕਿਉਂਕਿ ਹਰ ਇੱਕ ਦੀਆਂ ਅੱਡ ਅੱਡ ਆਪਦੀਆਂ ਆਪਦੀਆਂ ਕਬੀਲਦਾਰੀਆਂ ਹੋ ਜਾਂਦੀਆਂ ਨੇ ਵਿਆਹਾਂ ਤੋਂ ਬਾਅਦ। ਜੀਅ ਤਾਂ ਹਰੇਕ ਦਾ ਕਰਦਾ ਹੁੰਦਾ ਵੀ ਅਸੀਂ ਵੀ ਰਹੀਏ ਹੈ ਨਾ। ਤੇ ਇੰਨੇ ਨੂੰ ਰਾਣੀ ਦੀਦੀ ਆ ਗਏ, ਕਹਿੰਦੇ ਵੀ ਮੈਂ ਤਾਂ ਭਾਈ ਤੁਹਾਡੇ ਲਈ ਸਪੈਸ਼ਲ ਡਾਂਸ ਵਗੈਰਾ ਸਿੱਖ ਕੇ ਆਈ ਹਾਂ, ਗਿੱਧਾ ਵਗੈਰਾ ਹੈ ਨਾ, ਕਿਉਂਕਿ ਹੁਣ ਤੀਆਂ ਦਾ ਚੱਲ ਰਿਹਾ ਨਾ ਸਾਰਾ ਫੰਕਸ਼ਨ, ਉਸੇ ਕਰਕੇ ਹੁਣ ਦੀਦੀ ਹੁਣਾਂ ਨੇ ਵੀ ਕਾਫੀ ਪ੍ਰਪੇਅਰ ਕੀਤੇ ਸੀਗੇ ਆਪਦੇ ਆਪਦੇ ਡਾਂਸ ਜੋ ਤੀਆਂ ਦੇ ਫੰਕਸ਼ਨ 'ਚ ਕੀਤੇ ਸੀਗੇ ਹੈ ਨਾ। ਤੇ ਇਹਨਾਂ ਨੇ ਵੀ ਸਪੈਸ਼ਲੀ ਗਿੱਧਾ ਵਗੈਰਾ ਸਿੱਖਿਆ ਸੀਗਾ, ਪਰ ਇਹਨਾਂ ਨੇ ਸੌਂਗ ਹੋਰ ਲਾਉਣਾ ਸੀਗਾ, ਲੱਗ ਹੋਰ ਗਿਆ। ਫਿਰ ਕਾਹਲੀ 'ਚ ਐਂ ਗਿਆ ਵੀ ਡਿੰਪਲ ਦੀਦੀ ਨਾ ਵਗ ਜਾਣ, ਛੇਤੀ ਜਿਹੜਾ ਗਾਣਾ ਲੱਗ ਗਿਆ ਉਹਦੇ 'ਤੇ ਹੀ ਡਾਂਸ ਕਰਕੇ ਦਿਖਾ ਦਾਂ। ਤੇ ਜਿਹੋ ਜਿਹਾ ਆਇਆ ਹੈ ਲੱਗੇ ਰਹੇ, ਫਿਰ ਨਾਲ ਹੀ ਖੁਸ਼ੀ ਲੱਗ ਗਈ ਹੈ ਨਾ। ਤੇ ਦੋਨੇ ਭੂਆ ਭਤੀਜੀ ਨੇ ਵਧੀਆ ਡਾਂਸ ਕੀਤਾ ਤੇ ਜਿਹੋ ਜਿਹਾ ਵੀ ਆਇਆ ਕਰੀ ਗਈਆਂ। ਤੇ ਬਾਅਦ ਦੇ ਵਿੱਚ ਦੀਦੀ ਨੇ ਸੋਚਿਆ ਵੀ ਲੈ ਮੈਂ ਤਾਂ ਗਾਣਾ ਤਾਂ ਹੋਰ ਲਾਉਣਾ ਸੀਗਾ, ਲੱਗ ਹੋਰ ਗਿਆ ਹੈ। ਖੁਸ਼ੀ ਨੂੰ ਵੀ ਨਹੀਂ ਪਤਾ ਲੱਗ ਰਿਹਾ ਸੀ ਵੀ ਮੈਂ ਕਰਾਂ ਤਾਂ ਕਰਾਂ ਕੀ ਹੈ, ਕਿਉਂਕਿ ਖੁਸ਼ੀ ਨੂੰ ਇੰਨਾ ਖਾਸ ਆਉਂਦਾ ਨਹੀਂ ਹੈਗਾ। ਤੇ ਫਿਰ ਜਦੋਂ ਯਾਦ ਜਿਹਾ ਦੀਦੀ ਨੂੰ ਵੀ ਭਾਈ ਮੈਨੂੰ ਤਾਂ ਆ ਹੀ ਨਹੀਂ ਰਿਹਾ, ਫਿਰ ਉਹ ਕਹਿੰਦੇ ਚਲੋ ਮੈਂ ਬਾਅਦ 'ਚ ਕਰਕੇ ਦਿਖਾਉਂਗੀ ਵੀ ਮੇਰੇ ਤੋਂ ਨਹੀਂ ਇਹਦੇ 'ਤੇ ਹੋ ਰਿਹਾ ਹੈ ਨਾ। ਤੇ ਫਿਰ ਆਪਾਂ ਸੋਚਿਆ ਵੀ ਚਲੋ ਆਪਾਂ ਡਿੰਪਲ ਦੀਦੀ ਨੂੰ ਬਾਹਰ ਤੱਕ ਛੱਡ ਆਈਏ ਹੈ ਨਾ। ਤੇ ਸਮਾਨ ਸਮੂਨ ਚੱਕ ਰਹੇ ਸੀਗੇ ਆਪਦਾ ਆਪਦਾ। ਤੇ ਹੁਣ ਦੀਦੀ ਨੂੰ ਆਪਾਂ ਕਰਕੇ ਆਵਾਂਗੇ ਵਿਦਾ। ਭਾਜੀ ਤਾਂ ਬਾਹਰ ਹੀ ਸੀਗੇ, ਭਾਜੀ ਗੇਟ 'ਚ ਹੋਰਨ ਮਾਰੇ ਸੀਗੇ ਤੇ ਵੀ ਚਲੋ ਚਲੋ ਹੈ ਨਾ। ਤੇ ਸਾਨੂੰ ਐਂ ਹੋ ਰਿਹਾ ਸੀ ਵੀ ਚਲੋ ਥੋੜ੍ਹਾ ਟਾਈਮ ਹੋਰ ਰਹੀਏ, ਥੋੜ੍ਹਾ ਟਾਈਮ ਹੋਰ ਰਹੀਏ ਹੈ ਨਾ, ਕਿਉਂਕਿ ਟਾਈਮ ਦਾ ਨਾ ਪਤਾ ਹੀ ਨਹੀਂ ਲੱਗਦਾ। ਜਦੋਂ ਇਕੱਠੇ ਜਿਹੇ ਹੋ ਜਾਈਏ ਨਾ, ਫਿਰ ਟਾਈਮ ਬਹੁਤ ਛੇਤੀ ਲੰਘਦਾ, ਫਿਰ ਨਹੀਂ ਟਾਈਮ ਦਾ ਪਤਾ ਲੱਗਦਾ ਵੀ ਕਦੋਂ ਲੰਘ ਗਿਆ ਹੈ ਨਾ, ਕਿਉਂਕਿ ਇਕੱਠੇ ਬੈਠ ਕੇ ਸਾਰਿਆਂ ਨਾਲ ਇੰਜੋਏ ਜ਼ਿਆਦਾ ਹੁੰਦਾ ਹੈ ਨਾ। ਤੇ ਸਪੈਸ਼ਲੀ ਜਦੋਂ ਚਾਹੇ ਇਕੱਲੇ ਇਕੱਲੇ ਵੀ ਆਉਂਦੇ ਤਾਂ ਵੀ ਇੰਨੀ ਰੌਣਕ ਜਿਹੀ ਨਹੀਂ ਲੱਗਦੀ, ਜਦੋਂ ਇਕੱਠੇ ਹੁੰਦੇ ਆ ਸਾਰੇ ਉਦੋਂ ਵਿਆਹ ਵਰਗਾ ਦਿਨ ਲੰਘਦਾ ਸਾਰਿਆਂ ਦਾ। ਤੇ ਚਲੋ ਜੀ, ਆਪਾਂ ਹੁਣ ਸਾਰਿਆਂ ਨੂੰ ਮਿਲ ਲਏ।
ਮਿਲ ਕੇ ਹੁਣ ਦੀਦੀ ਹੁਣਾਂ ਨੂੰ ਕਰਾਂਗੇ ਵਿਦਾ। ਤੇ ਸੀਰਤ ਤਾਂ ਪਹਿਲੇ ਹੀ ਗੱਡੀ 'ਚ ਜਾ ਕੇ ਬੈਠ ਗਈ ਸੀਗੀ ਹਨਾ, ਕਿਉਂਕਿ ਹਰ ਇੱਕ ਨੂੰ ਅੱਗੇ ਚਾਅ ਹੁੰਦਾ ਵੀ ਸਾਡੇ ਵੀ ਘਰੇ ਰਿਸ਼ਤੇਦਾਰਾਂ ਨੇ ਆਉਣਾ, ਗੈਸਟ ਨੇ ਆਉਣਾ ਹਨਾ, ਵੀ ਆਪਾਂ ਹੁਣ ਜਾ ਕੇ ਉਹਨਾਂ ਨੂੰ ਮਿਲਾਂਗੇ ਹਨਾ। ਖੁਸ਼ੀ ਵਿਚਾਰੀ ਰਹਿ ਗਈ ਸੀਗੀ ਮਿਲਣ ਤੋਂ, ਤੇ ਖੁਸ਼ੀ ਨੂੰ ਵੀ ਮਿਲੇ, ਤੇ ਨਹੀਂ ਤਾਂ ਖੁਸ਼ੀ ਸੈਡ ਜਿਹੀ ਹੋ ਜਾਂਦੀ ਵੀ ਚੱਲੇ। ਤੇ ਹੁਣ ਇਹਨੂੰ ਇੱਥੇ ਇਹ ਸੀਗਾ ਵੀ ਚਲੋ ਜੇ ਡਿੰਪਲ ਬੂਆ ਜਾ ਰਹੇ ਨੇ ਤਾਂ ਰਾਣੀ ਬੂਆ ਮੇਰੇ ਕੋਲ ਹੈਗੇ ਨੇ, ਇਸੇ ਕਰਕੇ ਵਿਚਾਰੀ ਖੜ੍ਹੀ ਰਹੀ ਹਨਾ, ਠੀਕ ਜੀ, ਨਹੀਂ ਤਾਂ ਰੋਣ ਲੱਗ ਜਾਂਦੀ ਹੁੰਦੀ ਆ ਵੀ ਮੈਨੂੰ ਛੱਡ ਕੇ ਵੀ ਚੱਲੇ ਹੁਣ ਇੰਨੀ ਛੇਤੀ ਹਨਾ। ਤੇ ਕਿਉਂਕਿ ਕਰਦੀ ਬਹੁਤ ਆ ਹਨਾ, ਸਾਰਿਆਂ ਦਾ ਚਾਅ ਬਹੁਤ ਹੁੰਦਾ ਇਹਨੂੰ। ਸੀਰਤ ਵੀ ਚੱਲੀ, ਸੀਰਤ ਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਆਏ ਕਦੋਂ ਚੱਲੇ ਹਨਾ, ਕਿਉਂਕਿ ਕਾਹਲੀ ਕਾਹਲੀ ਜਿਹੀ 'ਚ ਸਾਰੇ ਹਨਾ, ਕਿਉਂਕਿ ਪਹਿਲਾਂ 2-3 ਘੰਟੇ ਉੱਧਰ ਲੱਗ ਗਏ, ਫਿਰ 2-3 ਘੰਟੇ ਸਾਡੇ ਵੱਲ ਲੱਗ ਗਏ। ਦੀਦੀ ਹੁਣਾਂ ਦਾ ਤਾਂ ਟਾਈਮ ਬਹੁਤ ਲੱਗ ਗਿਆ ਸੀਗਾ, ਪਰ ਦੋ ਘਰਾਂ 'ਚ ਜਾਣ ਕਰਕੇ ਨਾ ਸਾਨੂੰ ਐਂ ਟਾਈਮ ਘੱਟ ਲੱਗ ਰਿਹਾ ਸੀ ਵੀ ਘੰਟਾ ਘੰਟਾ 2-2 ਘੰਟੇ ਹੀ ਆਏ ਨੇ ਹਨਾ। ਤੇ ਫਿਰ ਵੀ ਚਲੋ ਜਿੰਨਾ ਕੁ ਟਾਈਮ ਕੱਢਿਆ ਉਹਦੇ ਲਈ ਵੀ ਬਹੁਤ ਵਧੀਆ ਹਨਾ, ਧੰਨਵਾਦ ਆ। ਤੇ ਚਲੋ ਜੀ ਦੀਦੀ ਹੁਣੀ ਚਲੇ ਗਏ, ਹੁਣ ਆਪਾਂ ਸਾਰੇ ਚੱਲਾਂਗੇ ਅੰਦਰ, ਕਿਉਂਕਿ ਹਜੇ ਦਿਨ ਖੜ੍ਹਾ ਸੀਗਾ। ਤੇ ਐਂ ਹੋ ਗਿਆ ਵੀ ਚੱਲ ਕੇ ਹਜੇ ਥੋੜ੍ਹਾ ਟਾਈਮ ਹੋਰ ਰੈਸਟ ਕਰ ਦਿਆਂਗੇ ਹਨਾ, ਵੀ ਕਿਉਂਕਿ ਕੰਮ ਕੁੰਮ ਸਾਰੇ ਆਪਾਂ ਨਿਬੇੜੀ ਬੈਠੇ ਸੀਗੇ। ਤੇ ਹੁਣ ਕਰਨਾ ਵੀ ਕੁਛ ਨਹੀਂ ਹੈਗਾ, ਕਰਨਾ ਧਰਨਾ ਹਜੇ ਕੁਛ ਨਹੀਂ ਹੈਗਾ, ਵਿਹਲੇ ਆਂਗੇ ਹਜੇ ਘੰਟਾ 2 ਘੰਟੇ ਹੋਰ ਰੈਸਟ ਕਰਦੇ ਆ ਹਨਾ। ਕਿਉਂਕਿ ਜਦੋਂ ਹੁਣ ਦੇਖ ਲਓ ਇੱਕ ਜਣਾ ਹੀ ਚਲੇ ਗਏ, ਦੋ ਤਿੰਨ ਜਣੇ ਚਲੇ ਗਏ, ਹੁਣ ਤਿੰਨਾਂ ਨਾਲ ਹੀ ਐਂ ਸੁੰਨਾ ਸੁੰਨਾ ਜਿਹਾ ਲੱਗਣ ਲੱਗਿਆ ਸੀ ਨਾ, ਖਾਲੀ ਖਾਲੀ ਜਿਹਾ, ਵੀ ਤਿੰਨ ਜਣੇ ਚਲੇ ਗਏ, ਤਿੰਨ ਜਣੇ ਸਾਡੇ ਕੋਲੇ ਚਾਰ ਜਣੇ ਰਹਿ ਗਏ ਸੀਗੇ। ਤੇ ਰੌਣਕ ਜਿਹੀ ਲੱਗੀ ਹੋਈ ਸੀ, ਜੀਅ ਜਿਹਾ ਲੱਗਿਆ ਰਹਿੰਦਾ ਹਨਾ। ਤੇ ਜਦੋਂ ਸਾਲ ਬਾਅਦ ਐਂ ਇਕੱਠੇ ਜਿਹੇ ਹੁੰਦੇ ਹੈਗੇ, ਵੈਸੇ ਤਾਂ ਹੁੰਦੇ ਹੀ ਰਹਿੰਦੇ ਹੈਗੇ, ਪਰ ਆਹ ਸਪੈਸ਼ਲ ਜਿਹਾ ਦਿਨ ਹੁੰਦਾ ਨਾ। ਫਿਰ ਰਾਣੀ ਦੀਦੀ ਨੂੰ ਇਹ ਹੋ ਗਿਆ ਵੀ ਚਲੋ ਆਪਾਂ ਬੋਰ ਨਹੀਂ ਹੁੰਦੇ, ਆਪਾਂ ਫੇਰ ਤੋਂ ਤੀਆਂ ਲਾਉਂਦੇ ਹਾਂ ਹਨਾ, ਵੀ ਗਾਣਾ ਗੂਣਾ ਲਾ ਕੇ ਥੋੜ੍ਹਾ ਇੰਜੋਏ ਕਰਦੇ ਹਾਂ। ਫਿਰ ਦੀਦੀ ਨੇ ਇੱਕ ਲਾਇਆ ਪੰਜਾਬੀ Song ਹੈ, ਭੂਆ ਭਤੀਜੀ ਨੂੰ ਨੱਚਣ ਦਾ ਬਹੁਤ ਸ਼ੌਂਕ ਆ ਹੈ, ਤੇ ਖੁਸ਼ੀ ਨੂੰ ਤਾਂ ਕੱਲ੍ਹ ਸਾਰਾ ਦਿਨ ਹੀ ਰਿਹਾ। ਦੀਦੀ ਦੇ ਹਟਣ ਤੋਂ ਬਾਅਦ ਵੀ ਉਹ ਅੰਦਰ ਜਾ ਕੇ ਵੀ ਆਪਦੇ ਫੋਨ 'ਤੇ ਕੁਛ ਨਾ ਕੁਛ ਗਾਣਾ ਲਗਾ ਕੇ ਨੱਚਣ ਲੱਗ ਜਾਂਦੀ ਸੀਗੀ ਹਨਾ। ਕੱਲ੍ਹ ਸਾਰਾ ਦਿਨ ਕਾਕੂ ਤੇ ਖੁਸ਼ੀ ਨੱਚਦੀ ਰਹੀ ਹਨਾ। ਤੇ ਫਿਰ ਇਹਨਾਂ ਨੇ ਫਿਰ ਥੋੜ੍ਹਾ ਜਿਹਾ ਡਾਂਸ ਕੀਤਾ ਖੁਸ਼ੀ ਹੁਣਾਂ ਨੇ। ਤੇ ਫੇਰ ਕਰਾਂਗੇ ਜੀ ਅਸੀਂ ਸਾਰੇ ਰੈਸਟ ਹਨਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਰੱਖੜੀਆਂ ਦਾ ਵਲੌਗ ਵਧੀਆ ਲੱਗਿਆ ਹੋਊਗਾ ਹਨਾ। ਤੁਸੀਂ ਵੀ ਆਪਦੇ ਭੈਣ ਭਰਾ ਨਾਲ ਵਧੀਆ ਇੰਜੋਏ ਕਰੋ ਹਨਾ, ਖੁਸ਼ੀ ਖੁਸ਼ੀ ਤਿਉਹਾਰ ਨੂੰ ਸੈਲੀਬ੍ਰੇਟ ਕਰੋ ਹਨਾ, ਕਿਉਂਕਿ ਇਹ ਦਿਨ ਬਾਰ-ਬਾਰ ਨਹੀਂ ਆਉਂਦੇ ਹੁੰਦੇ ਹਨਾ। ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਪਿੰਡ ਜਾਵਾਂਗੇ ਹੁਣ, ਪਿੰਡ ਦਾ ਵਲੌਗ ਬਣਾ ਕੇ ਲੈ ਕੇ ਆਉਂਗੀ ਸੋਹਣਾ ਜਿਹਾ ਰੱਖੜੀਆਂ ਦਾ। ਤੇ ਓਕੇ ਜੀ, ਤੁਸੀਂ ਵੀ ਕਰੋ ਇੰਜੋਏ, ਮਨਾਓ ਤਿਉਹਾਰ ਹਨਾ ਖੁਸ਼ੀ ਖੁਸ਼ੀ। Thank you, bye bye.